ਮੈਤਰੀ ਬੋਧ ਪਰਿਵਾਰ ਵੱਲੋਂ ਮੈਤ੍ਰੇਅ ਦਾਦਾ ਜੀ ਦੀ ਕਿਰਪਾ ਅਤੇ ਮਾਰਗਦਰਸ਼ਨ ਨਾਲ 22 ਅਤੇ 23 ਮਾਰਚ ਨੂੰ ਬੋਧ ਚਿੱਤ ਸ਼ੁੱਧੀ ਪ੍ਰੋਗਰਾਮ ਦਾ ਆਯੋਜਨ ਹੋਟਲ ਸਰੋਵਰ ਪ੍ਰੀਮੀਅਰ, ਸਰਕਟ ਹਾਊਸ, ਰਿਆਲਟੋ ਚੌਂਕ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਮੈਤਰੀ ਬੋਧ ਪਰਿਵਾਰ ਪੰਜਾਬ ਦੇ ਪ੍ਰਮੁੱਖ ਮੈਡਮ ਰੋਜ਼ੀ ਵੱਲੋਂ ਦਿੱਤੀ ਗਈ।
ਮੈਤਰੀ ਬੋਧ ਪਰਿਵਾਰ ਹਰ ਸਮੇਂ ਦੇ ਨਾਲ ਹਰ ਤਰ੍ਹਾਂ ਦਾ ਪ੍ਰੋਗਰਾਮ ਲੈ ਕੇ ਆਉਂਦਾ ਹੈ ਅਤੇ ਸਾਡੇ ਪ੍ਰੋਗਰਾਮ ਦੇ ਵਿੱਚ ਮਨ ਦੀ ਸਫਾਈ ਹੁੰਦੀ ਹੈ, ਮਨ ਦਾ ਪਰਿਵਰਤਨ ਹੁੰਦਾ ਹੈ, ਕਿਉਂਕਿ ਅੱਜ ਸਾਡਾ ਮਨ ਹੀ ਕਿੰਨੀ ਤਰ੍ਹਾਂ ਦੇ ਨੈਗੇਟਿਵ ਵਿਚਾਰਾਂ ਦੇ ਨਾਲ ਭਰਿਆ ਪਿਆ। ਸਾਡਾ ਮਨ ਹੀ ਹੈ ਜੋ ਅੱਜ ਸਾਨੂੰ ਖੁਸ਼ ਹੋਣ ਦੇ ਲਈ ਰੋਕ ਰਿਹਾ। ਬਾਹਰ ਜੋ ਵੀ ਪਰਿਸਥਿਤੀ ਹੈ, ਉਹ ਸਾਨੂੰ ਤਦ ਹੀ ਨਹੀਂ ਬਾਰ-ਬਾਰ ਹਿਲਾਈ ਜਾ ਰਹੀ, ਕਿਉਂਕਿ ਸਾਡਾ ਅੰਦਰੋਂ ਮਨ ਹੀ ਭਰਿਆ ਪਿਆ। ਸੋ ਮੈਤਰੀ ਬੋਧ ਪਰਿਵਾਰ ਇੱਕ ਬਹੁਤ ਪਾਵਰਫੁਲ ਇੱਕ ਪ੍ਰੋਗਰਾਮ ਲੈ ਕੇ ਆਇਆ ਹੈ, ਬੋਧ ਟੂ ਪਿਉਰੀਫਿਕੇਸ਼ਨ, ਜਿਹਦੇ ਵਿੱਚ ਸਾਡੇ ਮਨ ਦੀ ਸਫਾਈਆਂ ਹੋਣਗੀਆਂ। ਉਸ ਮਨ ਜਿਹਦੇ ਵਿੱਚ ਕਿੰਨੀ ਤਰ੍ਹਾਂ ਦੇ ਦਰਦ ਭਰੀਆਂ ਯਾਦਾਂ ਭਰੀਆਂ ਪਈਆਂ ਨੇ, ਦਰਦ ਭਰੇ ਅਨੁਭਵ ਭਰੇ ਪਏ ਨੇ, ਦਰਦ ਭਰੇ ਇਮੋਸ਼ਨਸ ਭਰੇ ਪਏ ਨੇ, ਦਰਦ ਭਰੇ ਨੈਗੇਟਿਵ ਵਿਚਾਰ ਭਰੇ ਪਏ ਨੇ। ਸੋ ਇਹ ਪਿਉਰੀਫਿਕੇਸ਼ਨ ਦੇ ਵਿੱਚ ਸਾਡੇ ਉਸ ਮਨ ਦੀ ਸਫਾਈ ਹੋਏਗੀ ਤੇ ਜਦੋਂ ਉਹ ਮਨ ਨਵਾਂ ਹੋ ਜਾਏਗਾ ਤੇ ਤਦ ਜਾ ਕੇ ਅਸੀਂ ਜੀਵਨ ਦਾ ਆਨੰਦ ਮਾਣ ਸਕਦੇ ਹਾਂ। ਸੋ ਬੋਧ ਟੂ ਹੋ ਰਿਹਾ ਹੈ ਅੰਮ੍ਰਿਤਸਰ ਵਿੱਚ 22-23 ਮਾਰਚ ਨੂੰ ਹੋਟਲ ਸਰੋਵਰ ਪ੍ਰੀਮੀਅਰ 'ਚ। ਅਸੀਂ ਬਹੁਤ ਅੱਛਾ ਵੈਨਿਊ ਲੈ ਕੇ ਆਏ ਤਾਂ ਕਿ ਤੁਹਾਨੂੰ ਇੱਕ ਫੀਲ ਆਵੇ, ਇੱਕ ਸਪਿਰਿਚੁਅਲ ਰਿਟਰੀਟ ਵਾਲੀ ਫੀਲ ਆਵੇ, ਜੋ ਅਸੀਂ ਰਿਟਰੀਟਸ ਰਿਸ਼ੀਕੇਸ਼ ਜਾ ਕੇ ਅਟੈਂਡ ਕਰਦੇ ਹਾਂ, ਹੈ ਨਾ, ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ ਅਟੈਂਡ ਕਰਦੇ। ਸੋ ਮੈਤਰੀ ਬੋਧ ਪਰਿਵਾਰ ਨੇ ਇੱਥੇ ਅੰਮ੍ਰਿਤਸਰ ਵਿੱਚ ਹੀ ਇਸ ਸਪਿਰਿਚੁਅਲ ਰਿਟਰੀਟ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਇੱਕ ਤੁਸੀਂ ਅਧਿਆਤਮਿਕ ਛੁੱਟੀ ਮਨਾਓਗੇ, ਨਾਲ ਦੇ ਨਾਲ ਇੱਕ ਜਿਹੜਾ ਬਹੁਤ ਪਾਵਰਫੁਲ ਤੁਹਾਨੂੰ ਇੱਕ ਮਿਲੇਗਾ ਇੱਕ ਫਾਇਦਾ ਕਿ ਤੁਹਾਡੇ ਨਾਲ ਮਨ ਦੀ ਸਫਾਈ ਹੋਏਗੀ। ਮੈਂ ਤਾਂ ਇਹੀ ਕਹਾਂਗੀ ਕਿ ਤੁਸੀਂ ਪੂਰੇ ਪਰਿਵਾਰ ਸਹਿਤ ਇਸ ਪ੍ਰੋਗਰਾਮ ਵਿੱਚ ਆਓ, ਇੱਕ ਅਧਿਆਤਮਿਕ ਛੁੱਟੀ ਦੇ ਮੋਡ ਵਿੱਚ ਆਓ ਤੇ ਨਾਲ ਜਿਹੜੇ ਬਾਕੀ ਦੇ ਫਾਇਦੇ ਉਹ ਤੁਹਾਨੂੰ ਮਿਲਣੇ ਹੀ ਮਿਲਣੇ ਨੇ। ਜੇ ਤੁਸੀਂ ਵੀ ਆਪਣੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਦੇਣਾ ਚਾਹ ਰਹੇ ਹੋ, ਆਪਣੇ ਉਸ ਆਨੰਦ ਨੂੰ ਮਾਣਨਾ ਚਾਹ ਰਹੇ ਹੋ, ਕਿਉਂਕਿ ਅਸੀਂ ਇਸ ਧਰਤੀ ਤੇ ਆਏ ਹੀ ਆਨੰਦ ਨੂੰ ਮਾਣਨ ਆ ਨਾ, ਤੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਜੇ ਅੱਜ ਸਾਡੇ ਜੀਵਨ 'ਚ ਸ਼ਾਂਤੀ ਨਹੀਂ ਟਿਕ ਰਹੀ, ਤੇ ਤੁਸੀਂ ਵੀ ਜ਼ਰੂਰ ਇਸ ਪ੍ਰੋਗਰਾਮ ਵਿੱਚ ਭਾਗ ਲਵੋ। ਇਹ ਪ੍ਰੋਗਰਾਮ ਦੇ ਵਿੱਚ ਭਾਗ ਜੇ ਤੁਸੀਂ ਲੈਣਾ ਚਾਹੁੰਦੇ ਹੋ ਤੇ ਥੱਲੇ ਜਿਹੜੇ ਦਿੱਤੇ ਨੰਬਰ ਤੁਸੀਂ ਕੰਟੈਕਟ ਕਰ ਸਕਦੇ ਹੋ, ਨਹੀਂ ਤੇ ਤੁਸੀਂ ਸਰੋਵਰ ਪ੍ਰੀਮੀਅਰ ਵਿੱਚ ਖੁਦ ਜਾ ਕੇ ਡੈਸਕ ਤੇ ਜਾ ਕੇ ਤੁਸੀਂ ਆਪਣਾ ਨਾਮ ਸਾਨੂੰ ਸਾਂਝਾ ਕਰ ਸਕਦੇ ਹੋ। ਤੇ ਮੈਂ ਤੇ ਵਾਰ-ਵਾਰ ਇਹੀ ਕਹਾਂਗੀ ਕਿ ਮੈਂ ਵੀ ਐਜ਼ ਅ ਪਾਰਟੀਸਪੈਂਟ ਇਹਨੂੰ ਅਟੈਂਡ ਕੀਤਾ ਤੇ ਅੱਜ ਆਪਣਾ ਜੀਵਨ ਪੂਰਾ ਪਰਿਵਰਤਿਤ ਦੇਖ ਰਹੀ ਹਾਂ। ਤੇ ਤੁਸੀਂ ਵੀ ਆਪਣੇ ਜੀਵਨ ਨੂੰ ਜੇ ਪਰਿਵਰਤਨ ਦੇਣਾ ਚਾਹ ਰਹੇ ਹੋ ਤੇ ਤੁਸੀਂ ਵੀ ਇਸ ਪ੍ਰੋਗਰਾਮ ਵਿੱਚ ਜ਼ਰੂਰ ਭਾਗ ਲਵੋ।